ਮਰਨ ਦੁਖ ਜਾਈ। ਹੋਵੈ ਸ਼ਬਦ ਰਜ਼ਾਮੰਦੀ ਨੂਰ ਪਉ ਗੁਰ ਕੋ ਜੁਟੀਏ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਏ। ਸੱਜਣ ਸੱਚਾ ਬਾਦਸ਼ਾਹ ਦਰਗਾਹ ਰਹਾਉ, ਜਿਸ ਪਾਸ ਬੈਠਿਆ ਸੋਹੀਏ ਸਭਨਾ ਦਰਗਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰੇ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜੈ ਜਾਈਐ ਤਾਂ ਸੁਹੇਲੀ, ਕਰ ਕਿਰਪਾ ਪ੍ਰਭ ਮੇਲੀ। ਗੁਰ ਪੂਰੇ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜੈ ਜਾਈਐ ਤਾਂ ਸੁਹੇਲੀ, ਕਰ ਕਿਰਪਾ ਪ੍ਰਭ ਮੇਲੀ। ਹਰ ਗੁਣ ਗਾਵੋ ਸਦਾ ਸਬਾਈ, ਮਨ ਚਿੰਦੀ ਸਗਲੀ ਫਲ ਪਾਵੋ। ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾਰ ਨਾਰ। ਪਤਿਤ ਪ੍ਰੀਤ ਕਰ ਲੀਨੀ, ਕਰ ਕਿਰਪਾ ਹਰਿ ਜਸ ਦੀਨੀ। ਪਾਰ ਬ੍ਰਹਮ ਕਰੀ ਪ੍ਰਤਪਾਲਾ, ਸਭ ਜੀ ਸੰਗ ਰਖਵਾਲਾ। ਹਰ ਦਿਨ ਰੈਣ ਕੀਰਤਨ ਗਾਈਏ, ਬਹੁਰ ਨ ਜੋਨੀ ਪਾਈਏ। ਜਿਸ ਦੇਵੈ ਪੁਰਖ ਦਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੀੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਜਿਸ ਦੀਵੈ ਪੁਰਖ ਦਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, Sukh Nanak ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।